ਸੋਸ਼ਲ ਮੀਡੀਆ ਤੇ ਵਿਵਾਦਿਤ ਵੀਡੀਓਜ਼ ਅਪਲੋਡ ਕਰਨ ਕਰਕੇ ਮਕਬੂਲ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਨੂੰ ਬਠਿੰਡਾ ਪੁਲਿਸ ਨੇ ਸੁਲਝਾ ਲਿਆ ਹੈ। ਇਸ ਵਾਰਦਾਤ ਦਾ ਮੁੱਖ ਸਾਜ਼ਿਸ਼ ਘਾੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਫਰਾਰ ਹੈ, ਪਰ ਉਸ ਦੇ ਦੋ ਸਾਥੀਆਂ ਨੂੰ ਪੁਲਿਸ ਨੇ ਲੰਘੀ ਰਾਤ ਗ੍ਰਿਫਤਾਰ ਕਰ ਲਿਆ। ਉਹਨਾਂ ਨੇ ਦੱਸਿਆ ਕਿ ਕਾਤਲਾਂ ਨੂੰ ਕੰਚਨ ਕੁਮਾਰੀ ਵੱਲੋਂ ਸੋਸ਼ਲ ਮੀਡੀਆ ਤੇ ਲੱਚਰ ਸਮੱਗਰੀ ਪਾਉਣ ਤੇ ਇਤਰਾਜ਼ ਸੀ। ਹੁਣ ਇਸ ਮਾਮਲੇ ਦੇ ਵਿੱਚ ਗਿਆਨੀ ਬੂਟਾ ਸਿੰਘ ਨੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਨੇ ਅਜਿਹੇ ਇਲਜ਼ਾਮ ਲਗਾਏ ਨੇ ਜਿਸ ਨੇ ਹਰ ਪਾਸੇ ਤਰਥੱਲੀ ਮਚਾ ਦਿੱਤੀ ਹੈ। ਬੂਟਾ ਸਿੰਘ ਨੇ ਆਖਿਆ ਕਿ ਕਤਲ ਤੋਂ ਪਹਿਲਾਂ ਕਮਲ ਕੌਰ ਭਾਬੀ ਨਾਲ ਰੇ\ਪ ਕੀਤਾ ਗਿਆ ਸੀ। ਇਸ ਤੋਂ ਬਾਅਦ ਗਲਾ ਘੁੱਟ ਕੇ ਮਾਰ ਦਿੱਤਾ ਗਿਆ। ਮਹਿਰੋਂ ਤੇ ਉਸਦੇ ਸਾਥੀ ਕੌਮ ਉੱਤੇ ਕਲੰਕ ਨੇ। ਉਹਨਾਂ ਇਲਜ਼ਾਮ ਲਗਾਇਆ ਕਿ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸਦੇ ਦੋ ਸਾਥੀਆਂ ਨੇ ਕਮਲ ਕੌਰ ਨਾਲ ਬਲਾਤਕਾਰ ਕੀਤਾ ਅਤੇ ਫਿਰ ਗਲਾ ਘੋਟ ਕੇ ਮਾਰ ਦਿੱਤਾ। ਉਧਰ ਮੁਲਜ਼ਮ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸੋਸ਼ਲ ਮੀਡੀਆ ਤੇ ਆਪਣੇ ਇਕਬਾਲੀਆ ਬਿਆਨ 'ਚ ਆਖਿਆ ਹੈ ਕਿ ਉਹਨਾਂ ਨੂੰ ਲੜਕੀ ਦੇ ਨਾਂ ਨਾਲ ਕੌਰ ਸ਼ਬਦ ਤੋਂ ਖਿੱਚ ਸੀ। ਲੋਕਾਂ 'ਚ ਚਰਚਾ ਹੈ ਕਿ ਹੋ ਸਕਦਾ ਹੈ ਕਿ ਜੇਕਰ ਕੰਚਨ ਕੁਮਾਰੀ ਨੇ ਆਪਣਾ ਨਾਂ ਬਦਲ ਕੇ ਕਮਲ ਕੌਰ ਨਾ ਰੱਖਿਆ ਹੁੰਦਾ ਤਾਂ ਉਸਦੀ ਜਾਨ ਬਚ ਜਾਂਦੀ। ਇਸ ਦੇ ਨਾਲ ਹੀ ਕੰਚਨ ਕੁਮਾਰੀ ਦੀ ਰਹੱਸਮਈ ਮੌਤ ਦੇਸ਼ ਭਰ ਦੇ ਵਿੱਚ ਇੱਕ ਗਰਮ ਵਿਸ਼ਾ ਬਣ ਗਈ ਹੈ। ਸੋਸ਼ਲ ਮੀਡੀਆ ਇਨਫਲੂਐਂਸਰ ਕੰਚਨ ਕੁਮਾਰੀ, ਜੋ ਲੋਕਾਂ ਵਿੱਚ ਕਮਲ ਕੌਰ ਭਾਬੀ ਦੇ ਨਾਮ ਨਾਲ ਮਸ਼ਹੂਰ ਸੀ, ਉਸ ਦੇ ਕਤਲ ਤੋਂ ਬਾਅਦ ਉਸ ਦੀ ਆਨਲਾਈਨ ਮਕਬੂਲੀਅਤ ਵਿੱਚ ਤੇਜ਼ੀ ਨਾਲ ਇਜ਼ਾਫਾ ਹੋ ਰਿਹਾ ਹੈ। ਪਿਛਲੇ 2 ਦਿਨਾਂ ਦੌਰਾਨ ਉਸ ਦੇ ਇੰਸਟਾਗ੍ਰਾਮ ਅਕਾਊਂਟ ਨਾਲ 20,000 ਤੋਂ ਵੱਧ ਨਵੇਂ ਫਾਲੋਅਰਸ ਜੁੜ ਗਏ ਨੇ ਤੇ ਪ੍ਰਸ਼ੰਸਕਾਂ ਦੀ ਗਿਣਤੀ 3.83 ਲੱਖ ਤੋਂ ਵੱਧ ਕੇ 4.4 ਲੱਖ ਹੋ ਗਈ ਹੈ। ਕੰਚਨ ਕੁਮਾਰੀ ਦੇ ਫੇਸਬੁੱਕ ਫਾਲੋਅਰਸ ਦੀ ਗਿਣਤੀ ਵੀ 1.74 ਲੱਖ ਤੋਂ ਵੱਧ ਕੇ 1.69 ਲੱਖ, ਜਦਕਿ YouTube channel subscribers 2.36 lakh ਤੋਂ ਵੱਧ ਕੇ 2.7 ਲੱਖ ਹੋ ਗਏ ਨੇ। ਕੰਚਨ ਕੁਮਾਰੀ ਆਮ ਕਰਕੇ ਆਪਣੇ ਸੋਸ਼ਲ ਮੀਡੀਆ ਖਾਤਿਆਂ ਉੱਤੇ ਲੱਚਰ ਤੇ ਭੱਦੀ ਸ਼ਬਦਾਵਲੀ ਵਾਲਾ ਵਿਸ਼ਾ ਵਸਤੂ ਪਾਉਂਦੀ ਸੀ। ਹੁਣ ਤੱਕ ਦੀ ਪੁਲਿਸ ਜਾਂਚ ਮੁਤਾਬਕ ਕੰਚਨ ਕੁਮਾਰੀ ਨੂੰ ਪ੍ਰੋਮੋਸ਼ਨਲ ਵੀਡੀਓ ਦੇ ਬਹਾਨੇ ਬਠਿੰਡਾ ਸੱਦਿਆ ਗਿਆ ਸੀ। ਮਗਰੋਂ ਬੁੱਧਵਾਰ ਰਾਤ ਨੂੰ ਉਸ ਦੀ ਲਾਸ਼ ਆਦੇਸ਼ ਯੂਨੀਵਰਸਿਟੀ ਦੇ ਬਾਹਰ ਪਾਰਕ ਕੀਤੀ ਕਾਰ 'ਚੋਂ ਮਿਲੀ। ਅੱਤਵਾਦੀ ਅਰਸ਼ ਡੱਲਾ ਤੋਂ ਇਲਾਵਾ ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਚਨ ਕੁਮਾਰੀ ਵੱਲੋਂ ਸੋਸ਼ਲ ਮੀਡੀਆ ਤੇ ਪਾਏ ਜਾਂਦੇ ਵੀਡੀਓਜ਼ ਅਤੇ ਉਸਦੇ ਸਕਰੀਨ ਨਾਮ ਵਿੱਚ ਕੌਰ ਸ਼ਬਦ ਦੀ ਵਰਤੋਂ ਤੋਂ ਇਤਰਾਜ਼ ਜਤਾਇਆ ਸੀ। ਮਹਿਰੋਂ ਨੇ ਪਹਿਲਾਂ ਵੀ ਕੰਚਨ ਸਮੇਤ ਹੋਰਨਾਂ ਕੰਟੈਂਟ ਕ੍ਰੀਏਟਰਾਂ ਤੇ ਅਸ਼ਲੀਲ ਤੇ ਲੱਚਰਤਾ ਫੈਲਾਉਣ ਦਾ ਇਲਜ਼ਾਮ ਲਗਾਉਂਦਿਆਂ ਚੇਤਾਵਨੀਆਂ ਜਾਰੀ ਕੀਤੀਆਂ ਸੀ।